ਹਾਂਜੀ ਬਾਈ ਜੀ, ਬਾਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਦੱਸਦੇ ਤੁਹਾਨੂੰ ਸਬਜ਼ੀਆਂ ਦੇ ਰੇਟ। ਸਬਜ਼ੀ ਥੋੜ੍ਹੀ ਜਿਹੀ ਹੋਈ ਅੱਗੇ ਨਾਲੋਂ ਤੇਜ਼। ਤੇ ਟਮਾਟਰ ਆ ਜੀ ਬਹੁਤ ਵਧੀਆ ਕੁਆਲਿਟੀ ਦਾ, ਪੈਂਤੀ ਤੋਂ ਚਾਲੀ ਰੁਪਈਏ ਆ ਜੀ। ਬਹੁਤ ਵਧੀਆ ਕੁਆਲਿਟੀ ਦਾ ਟਮਾਟਰ ਆਉਂਦਾ ਪਿਆ ਵਾ ਤੇ ਪੈਂਤੀ ਤੋਂ ਚਾਲੀ ਰੁਪਈਏ ਆ ਜੀ। ਤੋਰੀ ਹੈਗੀ ਆ ਜੀ, ਤੋਰੀ ਵਿਕੀ ਜਾਂਦੀ ਹੈ ਜੀ ਪੰਤਾਲੀ ਤੋਂ ਲੈ ਕੇ ਪਚਵੰਜਾ ਰੁਪਈਏ ਤੱਕ ਵਿਕ ਗਈ ਹੈ ਜੀ। ਕੋਈ ਵਿੱਚੋਂ ਸੱਠ ਰੁਪਈਏ ਵੀ ਕੁਛ ਤੋਰੀ ਵਿਕ ਗਈ ਹੈ ਜੀ। ਤੇ ਖੀਰਾ ਹੈਗਾ ਜੀ ਪੱਚੀ ਰੁਪਈਏ, ਖੀਰਾ ਪੱਚੀ ਕੁ ਰੁਪਈਏ ਤੱਕ, ਹਾਈਬ੍ਰਿਡ ਖੀਰਾ ਪੱਚੀ ਕੁ ਰੁਪਈਏ ਤੱਕ ਵਿਕੀ ਜਾਂਦਾ ਜੀ। ਚਾਈਨੀਜ਼ ਖੀਰਾ ਪੰਜਾਹ ਰੁਪਈਏ ਵਿਕੀ ਜਾਂਦਾ ਜੀ। ਤੇ ਅਰਬੀ ਹੈਗੀ ਆ ਜੀ ਪੱਚੀ ਕੁ ਰੁਪਈਏ, ਬਾਈ ਰੁਪਈਏ, ਪੱਚੀ ਰੁਪਈਏ ਤੱਕ ਅਰਬੀ ਵਿਕੀ ਜਾਂਦੀ ਆ, ਉਹ ਅਰਬੀ ਦੀ ਕੁਆਲਿਟੀ ਦੇ ਹਿਸਾਬ ਨਾਲ ਵਾ। ਤੇ ਚਾਈਨੀਜ਼ ਖੀਰਾ ਜੀ ਪੰਜਾਹ ਰੁਪਈਏ, ਇਹ ਪੰਤਾਲੀ ਪੰਜਾਹ ਰੁਪਈਏ ਵਿਕੀ ਜਾਂਦਾ ਜੀ ਚਾਈਨੀਜ਼ ਖੀਰਾ। ਤੇ ਭਿੰਡੀ ਹੈਗੀ ਆ ਜੀ ਪੰਜਾਹ ਰੁਪਈਏ, ਭਿੰਡੀ ਵੀ ਪੰਜਾਹ ਰੁਪਈਏ ਤੱਕ ਵਿਕੀ ਜਾਂਦੀ ਹੈ ਜੀ, ਪੰਤਾਲੀ ਪੰਜਾਹ। ਜਿਹੜੀ ਥੋੜ੍ਹੀ ਜਿਹੀ ਮੋਟੀ ਆ ਉਹਦਾ ਉਸ ਹਿਸਾਬ ਨਾਲ ਰੇਟ ਘੱਟ ਜਾਂਦਾ ਵਾ। ਚੰਗੀ ਭਿੰਡੀ ਪੰਜਾਹ ਰੁਪਈਏ ਤੱਕ ਵਿਕੀ ਜਾਂਦੀ ਹੈ ਜੀ। ਤੇ ਕਰੇਲਾ ਹੈਗਾ ਜੀ ਚਾਲੀ ਰੁਪਈਏ, ਕਰੇਲਾ ਜਿਹੜਾ ਵਧੀਆ ਨਿੱਕਾ ਕਰੇਲਾ ਵਾ ਪੰਜਾਹ ਰੁਪਈਏ ਤੱਕ, ਚਾਲੀ ਰੁਪਈਏ ਤੱਕ ਵਿਕੀ ਜਾਂਦਾ ਜੀ, ਚਾਲੀ ਪੰਤਾਲੀ ਰੁਪਈਏ ਤੱਕ। ਅੱਲਾਂ ਹੈਗੀਆਂ ਜੀ ਪੈਂਤੀ ਤੋਂ ਚਾਲੀ ਰੁਪਈਏ, ਅੱਲ ਦਾ ਰੇਟ ਪੈਂਤੀ ਤੋਂ ਚਾਲੀ ਰੁਪਈਏ, ਬਹੁਤ ਵਧੀਆ ਕੁਆਲਿਟੀ ਦੀ ਅੱਲ ਆ। ਤੇ ਕੱਦੂ, ਵੱਡਾ ਕੱਦੂ ਆ ਜਿਹੜਾ ਜੀ, ਉਹ ਪੱਚੀ ਕੁ ਰੁਪਈਏ ਵਿਕਿਆ ਜੀ। ਜਿਹੜਾ ਜਮਾਂ ਲਵਾ ਕੱਦੂ ਨਿੱਕਾ, ਉਹ ਪੰਤਾਲੀ ਤੋਂ ਪੰਜਾਹ ਰੁਪਈਏ ਤੱਕ ਵਿਕੀ ਜਾਂਦਾ ਜੀ, ਜਿਹੜਾ ਵਧੀਆ ਕੁਆਲਿਟੀ ਦਾ ਕੱਦੂ ਆ ਜੀ। ਤੇ ਬੈਂਗਣੀ ਹੈਗੀ ਆ ਜੀ ਪੰਤਾਲੀ ਰੁਪਈਏ, ਬੈਂਗਣੀ ਦਾ ਰੇਟ ਪੰਤਾਲੀ ਰੁਪਈਏ, ਵਧੀਆ ਕੁਆਲਿਟੀ ਦਾ। ਜਿਹੜਾ ਵੱਡਾ ਬਤਾਊਂ ਆ ਜੀ ਉਹ ਵਿਕ ਗਿਆ ਸੀਗਾ, ਉਹਦਾ ਵੀ ਰੇਟ ਪੰਤਾਲੀ ਪੰਜਾਹ ਰੁਪਈਏ ਤੱਕ, ਸੱਠ ਰੁਪਈਏ ਤੱਕ ਵਿਕਿਆ ਜੀ। ਚੂਚੂ ਵਿਕਿਆ ਜੀ ਪੰਜਾਹ ਰੁਪਈਏ ਕਿੱਲੋ ਜੀ, ਚੂਚੂ ਦਾ ਰੇਟ ਪੰਜਾਹ ਰੁਪਈਏ ਕਿੱਲੋ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਦਿਆ ਕਰੋ ਜੀ। ਧੰਨਵਾਦ ਜੀ।